ਤਸਵੀਰਾਂ ਦੇਖ ਸਕਦੇ ਹੋ ਜਿਹੜਾ jalandhar ਦੇ ਰੈਣਕ ਬਾਜ਼ਾਰ ਦੇ ਵਿੱਚ, ਜਿੱਥੇ
ਨਹੀਂ, ਫੋਨ ਆਂਟੀ ਨੂੰ ਤੁਸੀਂ ਫੋਨ ਫੜਾਇਆ ਸੀ ਆਪਣਾ?
ਹਾਂਜੀ, ਆਪਣਾ ਫੋਨ ਫੜਾਇਆ।
ਇਹ ਲੇਡੀਜ਼ ਦੇ ਉੱਤੇ ਜਿਹੜਾ ਚੋਰੀ ਦਾ ਇਲਜ਼ਾਮ ਲੱਗਾ ਵਾ ਤੇ ਮਾਰਕੁੱਟ ਹੋਈ ਹੈ।
ਤੁਹਾਡੇ ਤੇ ਕਿੱਦਾਂ ਇਲਜ਼ਾਮ ਲਗਾ ਕਹਿੰਦੀਆਂ ਤੁਸੀਂ ਪੈਸੇ ਕੱਢੇ, ਤੁਸੀਂ ਆਪਣੇ ਸਮਾਨ ਲੈਤਾ ਸੀ, ਜੇ ਤੁਸੀਂ ਪੈਸੇ ਕੱਢੇ ਹੁੰਦੇ ਤੇ ਤੁਹਾਡੇ ਨਾਲ ਗਏ ਹੁੰਦੇ।
ਗੱਲਬਾਤ ਕਰਾਂਗੇ ਕੀ ਗੱਲਬਾਤ ਹੋਈ ਹੈ ਸਾਰੀ, ਜਿਹੜਾ ਥਾਣਾ 4 ਦੇ ਵਿੱਚ ਲਿਆਂਦਾ ਇਹਨਾਂ ਨੂੰ।
ਉਹ ਦੋ ਲੇਡੀਜ਼, ਉਹਨਾਂ ਦੇ ਨਾਲ ਜਿਹੜੀ ਲੇਡੀਜ਼ ਮੈਰੂਨ ਜਿਹਾ ਟੋਪ ਪਾਇਆ, ਉਹਨੇ ਮੇਰੇ ਬਾਲ ਖਿੱਚੇ, ਕੱਪੜੇ ਪਾੜ ਤੇ ਸਾਰੇ, ਥੱਪੜ ਮਾਰੇ।
ਮਾਰਨ ਦਾ ਕਾਰਨ ਕੀ ਹੈ ਮੈਡਮ ਜੀ?
ਇਹ ਕਹਿੰਦੀਆਂ ਚੋਰੀ ਕੀਤੀ ਭਾਜੀ ਮੈਂ।
ਕਾਹਦੀ ਚੋਰੀ ਕੀਤੀ ਤੁਸੀਂ?
ਕਹਿੰਦੀਆਂ ਸਾਡੇ 10,000 ਰੁਪਇਆ ਕੱਢਿਆ। ਮੈਂ ਜੇ 10,000
ਕੱਢਿਆ ਤੁਸੀਂ?
ਬਿਲਕੁਲ ਦੇਖ ਸਕਦੇ ਹੋ ਕਿ ਲੇਡੀਜ਼ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ 10,000 ਕੱਢਣ
ਕੱਢੇ, ਮੈਂ ਨਹੀਂ ਕੱਢਿਆ, ਮੈਂ ਨਕੋਦਰ ਜਾਨੀ ਮੈਂ।
ਤੇ ਤੁਸੀਂ ਕਿੱਥੇ ਸੀ ਉਸ ਵੇਲੇ?
ਦੇ ਤੇ ਉਹ ਰੋ ਰਹੇ ਨੇ।
ਅਸੀਂ ਬਾਜ਼ਾਰ 'ਚ ਸੀ।
ਕਾਫੀ ਇਹਨਾਂ ਨੂੰ ਮਾਰਿਆ ਕੁੱਟਿਆ ਗਿਆ ਵਾ।
ਸ਼ਾਪਿੰਗ ਕਰਨ ਆਏ ਸੀ ਤੁਸੀਂ?
ਹਾਂਜੀ।
ਤੇ
ਇਹ
ਤੇ ਉਹ
ਜਿੱਥੇ ਜਿੱਥੇ ਤੁਸੀਂ ਕੱਪੜੇ ਲੈ ਰਹੇ ਸੀਗੇ ਤੇ ਉਹ ਵੀ ਇੱਥੇ ਨਾਲ ਹੀ ਕੱਪੜੇ ਲੈ ਰਹੇ ਸੀ ਉੱਥੋਂ, ਮੈਂ ਇਕੱਠੇ ਦੇ ਕੱਪੜੇ ਉੱਥੋਂ ਇੱਕ ਜਗ੍ਹਾ ਤੋਂ ਲੈ ਰਹੇ ਸੀਗੇ।
ਕਿਹਾ ਜਾ ਰਿਹਾ ਕਿ ਕਾਫੀ ਇਹਨਾਂ ਦੇ ਵਾਲ ਵੀ ਪੁੱਟੇ ਗਏ ਆ ਤੇ ਇਹਨਾਂ ਨੂੰ ਮਾਰਿਆ ਕੁੱਟਿਆ ਗਿਆ ਹੈ ਪ੍ਰਧਾਨ ਵਾਲਮੀਕੀ ਚੌਂਕ ਦੇ ਨਜ਼ਦੀਕ ਤੇ
ਹਾਂਜੀ।
ਫਿਰ
ਥਾਣਾ ਡਿਵੀਜ਼ਨ ਨੰਬਰ 4 ਦੇ ਅੰਦਰ ਆਏ ਨੇ।
ਇਹਨਾਂ ਨੇ ਬੜੀ ਮਾਰਿਆ ਕੁੱਟਿਆ। ਹੁਣ ਕਹੀ ਜਾਂਦੀਆਂ ਜਾਣ ਕੇ ਆਪਣੇ ਕੱਪੜੇ ਫਾੜੇ, ਜਾਣ ਕੇ ਕੋਈ ਆਪਣੇ ਕੱਪੜੇ ਫਾੜਦਾ ਵਾ?
ਨਹੀਂ, ਚਲੋ ਤੁਸੀਂ ਨਹੀਂ ਕੱਢੇ, ਠੀਕ ਹੈ, ਫਿਰ ਤੁਹਾਨੂੰ ਮਾਰਨ ਦਾ ਕਾਰਨ ਕੀ ਹੈ ਜੀ ਉਹਨਾਂ ਦਾ?
ਮਾਰਦੇ ਇਹੋ ਹੀ ਕਿ ਨਾਲ ਮੋਬਾਈਲ ਖੋਹਣ ਡੀਆਂ ਸੀ, ਆਂਟੀ ਅੱਗੇ ਨੂੰ ਆ ਗਈ।
ਹੂੰ
ਉਸ ਤੋਂ ਬਾਅਦ ਮੈਂ ਏਦਾਂ ਫੋਨ ਖੋਇਆ, ਮੈਂ ਕਿਹਾ ਮੈਨੂੰ ਕੀ ਨਾਲ ਦੇ ਫੋਨ, ਅਸੀਂ ਪੈਸੇ ਨਹੀਂ ਕੱਢੇ, ਠੀਕ ਆ।
ਹੂੰ
ਉਹ ਤੋਂ ਇਹਨੇ ਮੇਰੇ ਏਦਾਂ ਹੱਥ ਮਾਰਿਆ ਤੇ ਮੈਂ ਵੀ ਏਦਾਂ ਹੱਥ ਮਾਰਤਾ, ਇਹਨੇ ਕੱਪੜੇ ਫਾੜ ਦਿੱਤੇ ਮੇਰੇ। ਹੁਣ ਕਹਿੰਦੀਆਂ ਆਪਣੇ ਜਾਣ ਕੇ ਫਾੜੇ ਆ।
ਤੁਹਾਡੇ ਕੱਪੜੇ ਪਾੜ ਤੇ?
ਕੋਈ ਆਪਣੇ ਕੱਪੜੇ ਜਾਣ ਕੇ ਫਾੜਦਾ?
ਚਲੋ ਬਾਜ਼ਾਰ ਦੇ ਵਿੱਚ
ਆਹ ਤਾਂ ਦਿਨ ਦਿਹਾੜੇ ਦਾ ਟਾਈਮ ਆ, ਏਦਾਂ ਆਪਣੇ ਆਪ ਕਿੱਦਾਂ ਕੋਈ ਕੱਪੜੇ ਪਾੜ ਲੇਗਾ ਆਪਣੇ?
ਮੈਂ ਫੈਕਟਰੀ ਵਿੱਚ ਫੋਕਲ ਬੈਂਡ ਕੰਮ ਕਰਦੀ ਆ, ਠੀਕ ਆ।
ਨਹੀਂ, ਭਰਾ ਬਾਜ਼ਾਰ ਹੈ ਤੇ ਪਤਾ ਲੱਗ ਹੀ ਜਾਂਦਾ ਪੈਸੇ ਕੱਢੇ ਕਿ ਨਹੀਂ ਕੱਢੇ ਤੁਸੀਂ।
ਸ਼ਰੇਆਮ ਮੇਰੇ ਨਾਲ ਲਾਈ ਜਾਂਦੀਆਂ।
ਤੇ ਤੁਹਾਡੇ ਕੋਲ ਬਰਾਮਦ ਹੋਏ ਪੈਸੇ ਕੋਈ?
ਕੋਈ ਚੀਜ਼ ਨਹੀਂ ਮੇਰੇ ਕੋਲ, ਫਿਰ ਵੀ ਨਾੜੇ 'ਚ ਮੇਰਾ ਨਾਂ ਲਾਉਂਦੀਆਂ।
ਤੇ ਹੁਣ ਥਾਣੇ 'ਚ ਆਏ ਹੋ, ਉਹ ਕੀ ਕਹਿੰਦੇ ਹੁਣ?
ਤੁਸੀਂ ਕਿੱਦਾਂ ਥਾਣੇ ਕਿੱਦਾਂ ਪਹੁੰਚੇ ਫਿਰ ਹੁਣ?
ਇਹਨਾਂ ਨੂੰ ਮਸਾਂ ਹੀ ਲੈ ਕੇ ਆਂਦਾ, ਭੱਜ ਚੱਲੀਆਂ ਸੀ ਚਾਰ ਲੇਡੀ ਸੀ, ਦੋ ਇਹਨਾਂ ਨੇ ਭਜਾਤੀਆਂ
ਤੁਸੀਂ ਫੜ ਕੇ ਲਿਆਂਦਾ ਇਹਨਾਂ ਨੂੰ?
ਅੱਛਾ, ਜਦ ਤੁਹਾਨੂੰ ਮਤਲਬ ਕੁੱਟਮਾਰ ਤੋਂ ਬਾਅਦ ਇਹ ਭੱਜਣ ਲੱਗੀਆਂ ਸੀ ਉੱਥੋਂ ਦੀ,
ਆਪਣੀਆਂ। ਭੱਜਣ ਲੱਗੀਆਂ ਸੀ, ਦੋ ਲੇਡੀਜ਼ ਭਜਾਤੀਆਂ ਇਹਨਾਂ ਨੇ ਆਪਣੀਆਂ।
ਇਹ
ਤੇ ਫਿਰ ਇਹਨਾਂ ਨੂੰ ਹੁਣ ਤੁਸੀਂ ਇੱਥੇ ਲੈ ਕੇ ਆਏ ਹੋ ਥਾਣੇ?
ਹੂੰ
ਕੋਈ ਉੱਥੇ ਜਿਹੜੇ ਉਹ
ਪਰ ਮੈਡਮ, ਇਹਨਾਂ ਦਾ ਕਹਿਣਾ ਕਿ ਆਪਾਂ ਕੁੱਟਮਾਰ ਨਹੀਂ ਕੀਤੀ, ਮੈਂ ਪਹਿਲਾਂ ਵੀ ਲਾਈਵ ਚਲਾਈ ਤੁਹਾਡੀ ਉਹਦੇ ਵਿੱਚ।
ਮੈਮ ਸਰ, ਜੋਤੀ ਚੌਂਕ ਬਾਜ਼ਾਰ 'ਚ ਜਿਹਨੂੰ ਮਰਜ਼ੀ ਜਾ ਕੇ ਪੁੱਛ ਲਓ, ਇਹਨਾਂ ਨੇ ਕੱਪੜੇ ਫਾੜੇ। ਇੱਕ ਆਂਟੀ ਇਹਨਾਂ ਨੂੰ ਬਿਆਨ ਵੀ ਦੇ ਕੇ ਗਈ ਅੰਦਰ ਤੇ ਇਹਨਾਂ ਨੇ ਮਾਰਿਆ ਕੁੱਟਿਆ।
ਹੂੰ
ਜੇ ਕੀ ਨਾਲ ਇਹਦੇ ਨੇ ਮਾਰ, ਉਹ ਕਿਉਂ ਬਿਆਨ ਦੇ ਕੇ ਜਾਵੇ?
ਹੂੰ
ਉਹ ਚਲੇ ਗਏ ਜਿਨ੍ਹਾਂ ਨੇ ਇੱਥੇ?
ਉਹ ਚਲੇ ਗਈ ਆ, ਉਹ ਵੀ ਬਾਜ਼ਾਰ 'ਚ ਸਮਾਨ ਲਈ।
ਅੱਛਾ, ਉਹ ਉਦਾਂ ਹੀ ਕੋਈ ਤੁਹਾਡੇ ਵਾਕਫ ਨਹੀਂ ਸੀ, ਵੈਸੇ ਹੀ ਸੀ ਉੱਥੇ ਕੋਈ
ਹਾਂਜੀ।
ਤੇ ਜਿਹਦੇ ਵੱਲੋਂ ਤੁਹਾਡੇ ਆਰੋਪ ਲਗਾ ਰਹੇ ਆ ਕਿ ਤੁਸੀਂ ਚੋਰੀ ਕੀਤੇ 10,000, ਉਹ ਵੀ ਗਲਾ ਦਿਖਾ ਰਹੀ ਕਿ ਮੇਰੇ ਗਲੇ ਦੇ ਨਿਸ਼ਾਨ ਲੱਗੇ ਆ, ਦੇਖੋ ਜੀ
ਜਿਹੜਾ ਸਭ ਕੁਝ ਦੇਖ ਰਹੇ ਸੀ ਉੱਥੇ?
ਉਹਦੇ ਸਰ ਕੱਪੜੇ ਇੱਕ ਵੀ ਨਹੀਂ ਫਟਿਆ।
ਅੰਦਰ।
ਉਹਨੇ ਜਦੋਂ ਮੇਰੇ ਫਾੜੇ ਨਾ, ਫਿਰ ਮੈਂ ਜਦੋਂ ਮੈਨੂੰ ਤਦ ਗੁੱਸਾ ਆਇਆ ਜਦੋਂ ਮੇਰੇ ਫਾੜੇ, ਫਿਰ ਮੈਂ ਫੜਿਆ।
ਤੁਸੀਂ ਵੀ ਮਾਰੀਆਂ ਫਿਰ?
ਮੈਂ ਮਾਰੀ ਨਹੀਂ, ਮੇਰਾ ਗਲਾ ਫੜਿਆ ਸੀ ਉਹਨਾਂ ਨੇ, ਵਾਲ ਉਹਨੇ ਮੇਰੇ ਧੂਏ ਸਾਰੇ।
ਅੱਛਾ, ਗਲਾ ਫੜਿਆ ਤੁਸੀਂ।
ਉਹ ਤਿੰਨ ਜਾਣੀਆਂ ਨੇ ਮੈਨੂੰ ਮਾਰਿਆ ਕੁੱਟਿਆ, ਵਾਲ ਧੂਏ ਸਰ।
ਕੀ ਹੁਣ ਮੰਗ ਕੀ ਕਰਦੇ ਹੋ?
ਇੱਕ ਮਿੰਟ ਮੰਗ।
ਸਰ, ਮੈਂ ਇਹਨਾਂ ਦੀ ਕਾਰਵਾਈ ਕਰਨੀ ਹੈ। ਮੈਂ ਪੁਲਿਸ ਮੁਲਾਜ਼ਮ ਫੈਮਿਲੀ ਤੋਂ ਆ।
ਹੂੰ
ਜੀਤ ਸਿੰਘ ਭੱਠਾ ਮੇਰੇ ਦਾਦਾ ਜੀ ਆ, ਜਸਵੀਰ ਸਿੰਘ ਡੀਐਸਪੀ ਮੇਰੇ ਤਾਇਆ ਜੀ ਆ।
ਹੂੰ ਹੂੰ
ਅਸੀਂ ਬਿਆਸ ਤੋਂ ਆ, ਸਾਡੀ ਸਾਰੀ ਫੈਮਿਲੀ ਪੁਲਿਸ 'ਚ ਵਾ।
ਹੂੰ
ਮੇਰੇ ਘਰੋਂ ਵੀ ਫੈਮਿਲੀ ਆ ਰਹੀ ਆ। ਮੈਂ ਇਹਨਾਂ ਨਾਲ ਕੋਈ ਰਾਜੀਨਾਮਾ ਨਹੀਂ ਕਰਨਾ।
ਹੂੰ
ਕਈ ਪੁਲਿਸ ਵਾਲੇ ਕਹੀ ਜਾਂਦੇ ਤੂੰ ਥੱਪੜ ਮਾਰਿਆ, ਉਹਨਾਂ ਨੇ ਕੱਪੜੇ ਪਾੜ ਤੇ ਥੱਪੜ ਮਾਰਿਆ ਪੂਰੇ। ਮੈਂ ਥੱਪੜ ਕਿਉਂ ਮਾਰਨਾ?
ਹੂੰ
ਨਹੀਂ ਮੈਡਮ, ਪਹਿਲਾਂ ਤੁਹਾਡੇ ਨਾਲ ਕੁੱਟਮਾਰ
ਮਤਲਬ
ਪਹਿਲਾਂ ਇਹਨਾਂ ਰਾਜੀ ਇਹ ਨਹੀਂ ਕਹਿੰਦੇ ਰਾਜੀਨਾਮਾ, ਕਹਿੰਦੇ ਵੀ ਕੀ ਨਾਲੇ ਤੁਸੀਂ ਕੀ ਕਰਨਾ ਹੁਣ ਘਰ ਨੂੰ ਭੱਜਣ ਦੀ ਇਹਨਾਂ ਨੇ ਜਲਦੀ ਪਾਈ ਆ।
ਕੀਤੀ ਜਾਂਦੀ ਹੈ, ਹੁਣ ਕਹਿੰਦੇ ਰਾਜੀਨਾਮਾ ਕਰ ਲਓ।
ਕਹਿੰਦੀਆਂ ਸਾਡੇ ਛੋਟੇ ਛੋਟੇ ਬੱਚੇ ਆ, ਮੈਂ ਕੱਲ ਨੂੰ ਭਾਜੀ ਵਿਆਹ ਵੀ ਕਰਨਾ, ਮੇਰੀ ਖੜੀ ਬਾਜ਼ਾਰ 'ਚ ਇਹਨਾਂ ਨੇ ਬੇਇੱਜ਼ਤੀ, ਕੱਪੜੇ ਫਾੜ ਤੇ।
ਬਿਲਕੁਲ ਦੇਖ ਸਕਦੇ ਹੋ, ਮੌਕੇ ਤੇ ਡਿਊਟੀ ਅਫਸਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਸੀ ਮਾਮਲਾ ਪੂਰਾ ਇੱਥੇ ਪਹੁੰਚ।
ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜਾ ਕਿ ਮਾਮਲਾ ਸਾਰਾ ਕੀ ਹੈ।
ਹਾਂਜੀ ਹੀਰਾ ਲਾਲ ਜੀ, ਕੀ ਕੰਪਲੇਂਟ ਕੀ ਤੁਹਾਡੇ ਕੋਲ ਆਈ?
ਕੰਪਲੇਂਟ ਜੇ ਕੋਈ ਨਹੀਂ ਆਈ ਸਾਡੇ ਕੋਲ, ਦੋਨੇ ਲੇਡੀਆਂ ਦੋਨੇ ਹੀ ਆਈਆਂ ਵਾ ਇੱਥੇ ਇੱਕ ਲੇਡੀ ਕਹਿ ਰਿਹਾ ਕਿ ਮੇਰੇ ਪੈਸੇ 10,000 ਰੁਪਇਆ, ਮੇਰਾ ਪਰਸ ਕਿਸੇ ਨੇ ਕੱਢ ਲਿਆ।
ਹੂੰ। ਹੂੰ।
ਇਹ ਜਿਹੜੇ ਦੂਜੀ ਲੇਡੀ ਤੁਹਾਨੂੰ ਜਿਹੜੀ ਆ ਤੁਸੀਂ ਸਾਹਮਣੇ ਸੀਗੇ,
ਕਿਹਨਾਂ ਨੇ ਕੱਢ ਲਿਆ? ਇਹਨਾਂ ਤੇ ਆਰੋਪ ਲੱਗ ਰਹੇ ਆ।
ਇਹਨਾਂ ਤੇ ਆਰੋਪ ਲੱਗ ਰਿਹਾ।
ਤੇ ਕੋਈ ਬਰਾਮਦ ਹੋਇਆ ਨਾ ਕੋਈ ਕੁਝ?
ਦੂਜੀ ਲੇਡੀ ਕੋ ਇਹਨਾਂ ਕੋਲ ਕੋਈ ਤਾਂ ਆਪਾਂ ਤਲਾਸ਼ੀ ਇਹਨਾਂ ਤੋਂ ਲੇਡੀ ਫੋਰਸ ਤੋਂ ਕਰਵਾਈ ਆ, ਪਰ ਇਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ।
ਹੂੰ
ਉਹ ਕਹਿੰਦੇ ਵੀ ਇਹਨਾਂ ਨੂੰ ਅਸੀਂ ਕਿਹਾ ਸੀ, ਉਹਨਾਂ ਦਾ ਇਹ ਕਹਿਣਾ ਦੂਜੀ ਪਾਰਟੀ ਦਾ ਵੀ ਇਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ। ਗੱਲ ਫਿਰ ਜਿਹੜੀ ਬਣਦੀ
ਤੇ ਇਹ ਦੋਵੇਂ
ਸਰ, ਉੱਥੇ ਕੋਈ
ਕਾਰਵਾਈ
ਪਾਰਟੀਆਂ ਜਿਹੜੀਆਂ
ਸੀਸੀਟੀਵੀ ਫੁਟੇਜ ਵਗੈਰਾ ਲੱਗੀ ਉੱਥੇ ਚੌਂਕ 'ਚ?
ਫੁਟੇਜ ਗਏ ਆ, ਮੁੰਡਾ ਚੈੱਕ ਕਰਨ ਗਿਆ ਜੀ ਉੱਥੇ।
ਤੇ ਜਿਹੜੀਆਂ ਦੋਵੇਂ ਪਾਰਟੀਆਂ ਹੁਣ ਆਪੇ ਖੁਦ ਥਾਣੇ ਆਈਆਂ ਜਾਂ ਪੁਲਿਸ ਮੁਲਾਜ਼ਮ ਲੈ ਕੇ ਆਏ ਇਹਨਾਂ ਨੂੰ?
ਨਹੀਂ, ਆਪ ਹੀ ਆਇਓ, ਲੇਕਿਨ ਉਹ ਜਿਹੜੇ ਟ੍ਰੈਫਿਕ ਪੁਲਿਸ ਦਾ ਨਾਕਾ ਹੁੰਦਾ ਵਾ, ਉਹ ਉਹਨਾਂ ਨੇ ਕਿਹਾ ਵੀ ਤੁਸੀਂ ਆਪਸ ਵਿੱਚ ਲੜੋ ਨਾ, ਸਗੋਂ ਨੂੰ ਹਟਾ ਕੇ ਤੇ ਦੋਨਾਂ ਨੂੰ ਕਹਿ ਕੇ ਵੀ ਤੁਸੀਂ ਥਾਣੇ ਤੁਹਾਨੂੰ ਕੰਪਲੇਂਟ ਦੇਣੀ ਆ।
ਮਤਲਬ ਉਹ ਲੈ ਕੇ ਆਏ ਫਿਰ ਨਾਲ ਇੱਥੇ?
ਉਹ ਆਏ ਇੱਥੇ ਲੈ ਕੇ, ਇਹ ਵੀ ਆ ਗਏ ਵੀ ਚਲੋ ਥਾਣੇ ਚਲੋ, ਫਿਰ ਥਾਣੇ ਆ ਗਏ, ਹੁਣ ਬੈਠੇ ਆ।
ਜੀ
ਉਹਨਾਂ ਦੇ ਕਿਹੜੇ ਕਰ
ਹੀਰਾ ਲਾਲ ਜੀ, ਦੇਖਿਆ ਜਾਵੇ ਸੰਡੇ ਦਿਨ ਕਾਫੀ ਰਸ਼ ਹੁੰਦਾ ਮਾਰਕੀਟ ਦੇ ਵਿੱਚ ਤੇ।
ਰਸ਼ ਤਾਂ ਹੁੰਦਾ, ਸਾਡੀ ਗਸ਼ਤ ਪਾਰਟੀ ਜਿਹੜੀ ਆ, ਐਕਚੁਅਲੀ ਰਸ਼ ਹੁੰਦਾ ਪੂਰਾ ਸ਼ੇਖਾਂ ਬਾਜ਼ਾਰ। ਸਾਡੀ ਇੱਕ ਪਾਰਟੀ ਇੱਧਰੋਂ ਗਸ਼ਤ ਤੇ ਗਈ ਸੀਗੀ ਤੇ ਅਸੀਂ ਦਰਬਦਾਰਾ ਜਿਹੜਾ ਟਾਈਮ ਲੱਗਦਾ ਸੀ ਤਾਂ ਉਹਦੇ ਤੇ ਰੋਜ਼ ਹੀ ਆਪਾਂ ਐਤਵਾਰ ਸੰਡੇ ਮੈਂ ਵੀ ਘੁੰਮ ਕੇ ਆਇਆ ਵਾਂ
ਜੀ।
ਜੀ
ਉੱਥੇ।
ਹੂੰ
ਪਰ ਪਹਿਲਾਂ ਸਵੇਰੇ ਬਾਰਿਸ਼ ਹੀ ਰਸ਼ ਨਹੀਂ ਸੀਗਾ, ਹੁਣ ਜਿਹੜਾ ਧੁੱਪ ਥੋੜ੍ਹਾ ਚੜ੍ਹਨ ਤੋਂ ਬਾਅਦ ਫਿਰ ਰਸ਼ ਸੰਡੇ ਹੋ ਗਿਆ ਵਾ,
ਜੀ।
ਹੂੰ
ਉਹਦੇ ਕਰਕੇ ਹੋਈ ਹੈ।
ਸਰ, ਮੌਕੇ ਤੇ ਨਾਕੇ ਤੇ ਪੁਲਿਸ ਮੁਲਾਜ਼ਮ ਵੀ ਖੜੇ, ਉਹਨਾਂ ਵੱਲੋਂ ਵੀ ਜਾਂਚ ਕਰਾਈ ਜਾਂਦੀ ਆ।
ਮੈਡਮ, ਦੇਖੋ, ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਹੀ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਮੌਕੇ ਤੇ ਥਾਣੇ ਲੈ ਕੇ ਆਇਆ ਜਾਂਦਾ ਦੋਨੋਂ ਪਾਰਟੀਆਂ ਨੂੰ ਤੇ ਦੋਨੋਂ ਪਾਰਟੀਆਂ।
ਸਰ, ਇਹਨਾਂ ਨੇ ਨਾ ਰਸ਼ ਦੇ ਕਰਕੇ ਮੇਰੇ ਕੋਲ ਦੋ ਆਂਟੀ ਦਾ ਬੈਗ ਸੀ, ਇੱਕ ਫੋਨ ਸੀ, ਠੀਕ ਹੈ, ਉਹਦੇ ਚ
ਜਿਹੜੇ
ਤੁਹਾਡੇ ਨਾਲ ਉਹਦਾ
ਦੂਸਰਾ ਫੋਨ ਉਹ ਉੱਥੇ ਪੜੇ ਆ।
ਆਂਟੀ ਤੁਹਾਡੇ ਨਾਲ ਸੀ, ਉਹਨਾਂ ਦਾ ਬੈਗ ਸੀਗਾ?
ਹਾਂਜੀ, ਬੈਗ ਮੇਰਾ ਹੀ ਸੀ।
ਉਹਦਾ ਤੁਸੀਂ ਕਿੰਨੇ ਜਾਣੇ ਸੀ?
ਅਸੀਂ ਸਿਰਫ ਦੋ ਜਾਣੇ, ਸਾਡੇ ਭਾਵੇਂ ਕਿਰਾਏਦਾਰਾਂ ਨੂੰ ਵੀ, ਸਾਡਿਆਂ ਨੂੰ, ਜਿੱਥੇ ਹੀ ਰਹਿੰਦੇ ਮਕਾਨ ਮਾਲਕਾਂ ਨੂੰ ਵੀ ਪੁੱਛ ਲਓ, ਸਿਰਫ ਦੋ ਜਾਣੇ ਉੱਥੋਂ ਆਏ ਆ, ਠੀਕ ਹੈ।
ਉਹ ਕਹਿ ਰਹੇ ਦੋ ਜਣੇ ਹੋਰ ਸੀ ਤੁਹਾਡੇ ਨਾਲ। ਹੂੰ
ਮੇਰਾ ਮੋਬਾਈਲ ਹੈ ਜੇ ਮੈਂ 2 ਮਹੀਨੇ ਲਿਆ ਵਾ, ਠੀਕ ਹੈ, ਤੇ ਮੈਂ ਆਂਟੀ ਨੂੰ ਫੋਨ ਫੜਾਇਆ, ਇਦਾਂ ਇਹ ਫੋਨ ਖੋਹਣ ਲੱਗੀਆਂ, ਇਦਾਂ ਕੋਈ ਫੋਨ ਨਹੀਂ ਦਿਖਾਲਦਾ।
ਹੂੰ ਹੂੰ
ਆਂਟੀ ਕਹਿੰਦਾ ਫੋਨ ਨਹੀਂ ਦੇਣਾ, ਠੀਕ ਹੈ। ਇਹ ਚਾਰ ਪੰਜ ਜਾਣੀਆਂ ਹੀ ਫੋਨ ਖੋ ਕੇ ਭੱਜ ਜਾਂਦੀਆਂ। ਆਂਟੀ ਅੱਗੇ ਨੂੰ ਤੋਰ ਆਈ, ਆਂਟੀ ਨੇ ਮੈਨੂੰ ਕਿਹਾ ਫੋਨ ਖੋਹਣ ਡੀਆਂ, ਮੈਂ ਆਪਣਾ ਫੋਨ ਫੜ ਲਿਆ।
ਹੂੰ।
ਮੈਂ ਕਿਹਾ ਆਂਟੀ ਦੂਜਾ ਫੋਨ ਵੀ ਫੜਾ ਦੇ, ਤਲਾਸ਼ੀ ਲੈ ਲਾ। ਇਦਾਂ ਗੱਲ ਕਰਦੀ ਇਹ ਗਾਲਾਂ ਕੱਢਣ ਲੱਗੀ। ਮੈਂ ਇਦਾਂ ਮਾੜਾ ਜਿਹਾ ਹੱਥ ਲਾਇਆ, ਇਹਨੇ ਮੇਰੇ ਸਾਰੇ ਕੱਪੜੇ ਫਾੜਤੇ।
ਹੂੰ
ਕੱਪੜੇ ਫਾੜੇ, ਫਿਰ ਤਾਂ ਮੈਂ ਥੱਪੜ ਮਾਰਨਾ ਹੀ ਆ।
ਬਿਲਕੁਲ ਬਿਲਕੁਲ।
ਹੂੰ
ਚਲੋ ਹਾਂਜੀ, ਜਦੋਂ ਲੜਾਈ ਝਗੜਾ ਹੁੰਦਾ ਤਾਂ ਦੋਵੇਂ ਪਾਸੇ ਹੁੰਦੇ ਆ।
ਇਦਾਂ ਦੇਖੋ, ਜੇ ਮੈਂ ਪੈਸੇ ਕੱਢੇ ਹੁੰਦੇ, ਮੈਂ ਇੱਥੇ ਖੜੀ ਆ, ਮੈਂ ਭੱਜੀ ਦੀ ਨਾ।
ਹੂੰ ਹੂੰ
ਇਹਨਾਂ ਨੇ
ਨਹੀਂ, ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਕਿਹਾ ਵੀ ਜਾ ਰਿਹਾ
ਸਰ, ਮੈਂ ਇਨਸਾਫ ਚਾਹੁੰਦੀ ਆ। ਮੈਂ ਕੋਈ ਰਾਜੀਨਾਮਾ ਨਹੀਂ ਕਰਨਾ, ਮੈਂ ਇਨਸਾਫ ਚਾਹੁੰਦੀ। ਇਹਨਾਂ ਦੇ ਘਰਦਿਆਂ ਨੂੰ ਵੀ ਬੁਲਾਓ, ਠੀਕ ਹੈ। ਮੈਂ
ਕਿਉਂਕਿ ਜਿਹੜੇ ਡਿਊਟੀ ਅਫਸਰ ਹੈ ਜਿਹੜਾ, ਉਹਨਾਂ ਦਾ ਵੀ ਕਹਿਣਾ ਕਿ ਲੇਡੀਜ਼ ਪੁਲਿਸ ਨੇ ਤੁਹਾਡੀ ਤਲਾਸ਼ੀ ਵੀ ਲਈ ਹੈ, ਕੁਝ ਬਰਾਮਦ ਨਹੀਂ ਹੋਇਆ।
ਤਲਾਸ਼ੀ ਵੀ ਲਿੱਤੀ ਤੇ ਉਹਦੇ ਕੋਈ ਪੈਸੇ ਵੀ ਕੋਈ ਬਰਾਬਰ ਨਹੀਂ ਹੋਏ।
ਹਾਂਜੀ ਸਰ, ਮੇਰਾ ਤਲਾਸ਼ੀ ਲੈ ਲਓ, ਮੈਂ ਕਹਿ ਰਹੀ ਹਾਂ।
ਹੂੰ ਹੂੰ
ਤੇ ਇਹਨਾਂ ਵੱਲੋਂ ਕੀ ਕਿਹਾ ਸੀ ਤੁਹਾਡਾ ਉਹਨਾਂ ਦਾ ਪਰਸ?
ਇਹਨਾਂ ਨਾਲ ਦੋ ਜਣੀਆਂ ਹੋਰ ਸੀ, ਇਹ ਕਹਿੰਦੀਆਂ ਪੈਸੇ ਚੋਰੀ ਹੋਏ, ਪੈਸੇ ਇਹਨਾਂ ਦੇ ਉਹ ਲੈ ਕੇ ਘਰ ਚਲ ਗਈਆਂ। ਹੁਣ ਕੀ ਪ੍ਰੂਫ
ਹੂੰ
ਅੱਛਾ, ਇਹਨਾਂ ਨਾਲ ਦੋ ਜਣੇ ਹੋਰ ਸੀਗੀਆਂ, ਯਾਨੀ ਕਿ ਚਾਰ ਜਣੀਆਂ ਸੀਗੀਆਂ।
ਆ ਪੈਸੇ ਇਹਨਾਂ ਕੋਲ? ਉਹ ਭੱਜ ਗਈਆਂ ਵਾ। ਹਾਂਜੀ, ਇਹ ਚਾਰ ਜਣੀਆਂ ਸੀ।
ਅੱਛਾ ਅੱਛਾ।
ਹੂੰ
ਤੇ ਤੁਹਾਡੇ ਨਾਲ ਜਿਹੜੇ ਐਂਟੀ ਸੀਗੇ, ਉਹ ਕਿੱਥੇ ਨੇ?
ਉਹ ਇੱਥੇ ਆ, ਕੋਲ ਹੀ ਆ ਮਨੀਸ਼ਾ ਆਂਟੀ।
ਦੂਜੀ ਨਾਲ ਗੱਲ ਕਰੀਏ, ਦੂਜੀ ਨੂੰ ਬੁਲਾਉਣਾ ਇੱਕ ਵਾਰੀ ਬਾਹਰ, ਇਹਨੂੰ ਅੰਦਰ ਭੇਜ।
ਇਹਦਾ ਥਾਣੇ ਕਰਾਉਣ ਡਏ ਆ, ਕੀ ਕਰਨ ਡਏ ਆ, ਕੋਈ ਗੱਲ ਹੈ ਕਿ ਸਾਨੂੰ ਮਿਲਣਾ ਵੀ ਤੁਸੀਂ ਥਾਣੇ 'ਚ ਹਾਜ਼ਰੀ ਚ ਕਰਾ ਰਹੇ ਪੈਸੇ।
ਸੋ ਦੱਸ ਦਈਏ ਕਿ ਜਿਹੜੇ ਇਹਨਾਂ ਦੇ ਨਾਲ ਐਂਟੀ ਸੀਗੇ, ਜਿਨ੍ਹਾਂ ਨੂੰ ਇਹਨਾਂ ਨੇ ਫੋਨ ਪਕੜਾਇਆ ਸੀਗਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਸਾਰਾ ਕੀ ਮਾਮਲਾ ਸੀਗਾ।
ਕੋਈ ਗੱਲ ਨਹੀਂ, ਬਾਈਕ ਤੇ ਹੋ ਰਹੀ ਹੈ ਨਾ।
ਸੋ ਜਿਹੜੇ ਇਹਨਾਂ ਦੇ ਨਾਲ ਐਂਟੀ ਸੀਗੇ, ਉਹਨਾਂ ਨੂੰ ਪੁੱਛਦੇ ਹਾਂ ਕੀ ਮਾਮਲਾ ਕੀ ਹੈ।
ਉਹ ਜਿਹੜੇ ਨਾਲ ਉਹਨਾਂ ਲੇਡੀ,
ਕੀ ਨਾਮ ਤੁਹਾਡਾ?
ਬਿਲਕੁਲ, ਤਸਵੀਰਾਂ ਜਿਹੜੇ ਆਂਟੀ ਉਹਨਾਂ ਦੇ ਨਾਲ ਆ।
ਅੱਛਾ, ਕੀ ਗੱਲ ਕੀ ਹੋਈ ਸੀ ਉੱਥੇ? ਫੋਨ ਇਹਨਾਂ ਨੇ ਤੁਹਾਨੂੰ ਫੜਾਇਆ ਸੀ ਆਪਣਾ? ਅੱਛਾ, ਉਸ ਤੋਂ ਬਾਅਦ ਕੀ ਗੱਲ ਹੋਈ?
हाँ, कपड़े वो कपड़े देख रही, बोले कि आंटी कपड़े पकड़ ले, वो फूल पकड़ ले तो फिर रख ले।
ਹਾਂ, ਅੱਛਾ
मेरे देख रही तो कपड़े देखने लगी, तो उसमें बोलती है कि जो है कि मेरा बटुआ गंवा चुका, तो वहाँ से हेरने लगी, देखते देखते फिर यहाँ पर आ गई।
ਅੱਛਾ ਅੱਛਾ ਅੱਛਾ
तो इन्होंने कुड़ी ने फाड़ लिया। ये बोल हाँ फाड़ लिया, तीनों जनानी कूटने लगी इसको सब।
ਅੱਛਾ, ਕੁੜੀ ਨੂੰ ਫੜ ਲਿਆ ਨੂੰ? ਅੱਛਾ, ਤਿੰਨੋਂ ਜਨਾਨੀਆਂ ਕੁੱਟਣ ਲੱਗੇ। ਤੇ ਪਰ ਥਾਣੇ 'ਚ ਹੁਣ ਕਿੰਨੇ
आओ
ਮਤਲਬ ਜੋ ਮਾਰਪੀਟ हुई आपके सामने हुई है
ਜਣੇ ਆਏ?
हाँ, मेरे सामने हो ना, एक जनानी को न कोनो पजाई दिया, पता नहीं कितने पजाई।
सब?
ਕਿਉਂਕਿ ਆਰਾਮ ਨਾਲ ਗੱਲਬਾਤ ਕਰ ਲੈ, ਮਾਰਨ ਦਾ ਕੀ ਕਾਰਨ ਬਣ ਗਿਆ ਜੀ?
वही तो गल है, ਅਸੀਂ दे रहे हैं कि ले देख लो, तभी नहीं देखा, जनानी ਫੜ ਲਈ ਇਸ ਤੋਂ ਕੁੜੀ।
ਦੱਸੋ, ਨਾ ਕੁਝ ਕੱਢਿਆ ਨਾ ਕੋਈ ਐਵੇਂ ਹੀ। ਹੂੰ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸ਼ੱਕ ਦੇ
ਤਸਵੀਰਾਂ ਬਿਲਕੁਲ ਤੁਹਾਨੂੰ ਥਾਣਾ 4 ਦੀਆਂ ਦਿਖਾ ਰਿਹਾ। ਸ਼ੱਕ ਦੇ ਆਧਾਰ ਤੇ ਜਿਹੜਾ ਇੱਕ ਲੇਡੀਜ਼ ਨੂੰ ਜਿਹੜਾ ਮਾਰਕੁੱਟ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਉਹਦਾ ਆਰੋਪ ਲਗਾ ਰਹੇ ਸੀ ਦੂਸਰਾ ਪੱਖ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਮੇਰੇ ਉੱਤੇ ਜਿਹੜਾ ਕਿ ਚੋਰੀ ਦਾ ਅੰਜਾਮ ਜਿਹੜਾ ਲਗਾ ਰਹੇ ਸੀ ਕਿ 10,000 ਰੁਪਏ ਕੱਢਿਆ, ਤੇ ਦੱਸਿਆ ਜਾ ਰਿਹਾ ਕਿ ਮੇਰਾ ਲੇਡੀਜ਼ ਨੇ ਨਾ ਤੇ ਮੇਰੀ ਗੱਲ ਸੁਣੀ ਨਾ ਕੁਛ, ਪਿੱਛੋਂ ਹੀ ਮੇਰਾ ਜਿਹੜਾ ਮਾਰਕੁੱਟ ਮੇਰੇ ਨਾਲ ਕਰਨੀ ਸ਼ੁਰੂ ਕਰਤੀ ਔਰ ਨਾਲ ਹੀ ਮੇਰੇ ਵਾਲ ਵੀ ਪੁੱਟੇ ਆ ਤੇ ਜਿਹੜਾ ਐਲੀਗੇਸ਼ਨ ਜਿਹੜੇ ਲਗਾ ਰਹੇ ਆ। ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਂਦੀ ਹੈ ਤਾਂ ਜ਼ਰੂਰ ਸਾਂਝੀ ਕੀਤੀ ਜਾਏਗੀ, ਪਰ ਜਿਹੜੇ ਐਲੀਗੇਸ਼ਨ ਜਿਹੜੇ ਲਗਾ ਰਹੇ ਆ, ਚੈਨਲ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦਾ। ਜੇ ਦੂਸਰਾ ਪੱਖ ਆਪਣਾ ਰੱਖਣਾ ਚਾਹੁੰਦਾ ਹੈ ਤੇ ਸਾਡੇ ਚੈਨਲ ਦੇ ਦੁਆਰਾ ਆਪਣਾ ਪੱਖ ਜ਼ਰੂਰ ਰੱਖ ਸਕਦਾ। ਹੁਣ ਤੱਕ ਜੁੜੇ ਰਹੇ, ਤੁਹਾਡਾ ਬਹੁਤ ਬਹੁਤ।